ਅਸੀਂ ਕਾਲਜ ਦੇ ਸਾਹਮਣੇ ਆ ਗਏ ਤੇ ਆ ਦੇਖੋ, ਸਾਰਾ ਬਾਜ਼ਾਰ ਬੰਦ ਪਿਆ, ਕੋਈ ਮੈਡੀਕਲ ਸ਼ਾਪ ਨਹੀਂ ਖੁੱਲੀ ਹੈਗੀ। ਮੇਰੀ ਆਵਾਜ਼ ਆ ਰਹੀ ਹੈ ਕਿ ਨਹੀਂ ਪਤਾ ਨਹੀਂ। ਸਾਰੀ ਮਾਰਕੀਟ ਬੰਦ ਆ, ਇੱਕ ਵੀ ਸ਼ਾਪ ਨਹੀਂ ਖੁੱਲੀ। ਇਹਨਾਂ ਨੂੰ ਮੈਡੀਕਲ ਸਟੋਰ ਤਾਂ ਖੁੱਲੇ ਰੱਖਣੇ ਚਾਹੀਦੇ ਸੀ ਘੱਟ ਤੋਂ ਘੱਟ। ਆ ਤਿੰਨ ਇੱਧਰ, ਦੋ ਮੈਡੀਕਲ ਸ਼ਾਪ ਇੱਧਰ ਨੇ, ਦੋ ਇੱਧਰ ਨੇ, ਇਹ ਵੀ ਬੰਦ ਪਿਆ। ਉੱਧਰਲਾ ਵੀ ਇੱਕ ਆ ਵੱਡਾ ਸਾਰਾ, ਉਹ ਵੀ ਬੰਦ ਪਿਆ। ਬਾਂਸਲ ਬਾਂਸਲ ਵੀ ਬੰਦ ਆ। ਆ ਦੇਖੋ, ਕਾਰ ਦੇ ਕੋਲ ਬਾਂਸਲ ਮੈਡੀਕਲ ਸਟੋਰ, ਇਹ ਵੀ ਬੰਦ ਆ। ਸਬਜ਼ੀ ਵਾਲੀ ਸ਼ਾਪ ਵੀ ਨਹੀਂ ਖੁੱਲੀ ਕੋਈ। ਹੁਣ ਬੰਦਾ ਭੁੱਖਾ ਮ- ਰਹਿ ਜਾਵੇ, ਦੱਸੋ ਹੱਦ ਆ। ਪੂਰੀ ਦੀ ਪੂਰੀ ਮਾਰਕੀਟ ਬੰਦ ਆ। ਇਹ ਹੈਗਾ ਸੁਧਾਰ ਬਾਜ਼ਾਰ। ਇੱਕ ਆ ਮੈਡੀਕਲ ਸਟੋਰ ਹੈ, ਇਹ ਵੀ ਬੰਦ ਆ। ਹੂੰ ਜੂਸ ਵਾਲੀ ਸ਼ਾਪ ਵੀ ਬੰਦ ਆ। ਮੈਂ ਤਾਂ ਜੂਸ ਪੀਣਾ ਸੀ। ਅੱਗੇ ਇੱਥੇ ਨਾ ਜਦੋਂ ਨਹਿਰ ਤੇ ਆਏ ਸੀ ਨਾ ਵੀ, ਅ, ਜਦੋਂ ਪ੍ਰੋਟੈਸਟ ਪਿਛਲੀ ਵਾਰ ਹੋਇਆ ਸੀ ਕਿਸਾਨਾਂ ਦਾ, ਆ ਪੂਰੀ ਨਹਿਰ ਬਲੌਕ ਕੀਤੀ ਹੋਈ ਸੀਗੀ। ਇੱਥੇ ਪ੍ਰੋਟੈਸਟ ਕੀਤਾ ਸੀ, ਅਸੀਂ ਵੀ ਨਾਲ ਹੀ ਸੀਗੇ ਉਦੋਂ।